ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਘਰ ਪੰਛੀਆਂ ਦਾ ਆਉਣਾ ਘਰ ਦੇ ਵਿੱਚ ਖੁਸ਼ੀਆਂ ਲੈ ਕੇ ਆਉਂਦਾ ਹੈ। ਪੰਛੀਆਂ ਨੂੰ ਦਾਣਾ ਪਾਉਣਾ ਸਾਡੇ ਭਾਗ ਜਗਾਉਂਦਾ ਹੈ। ਜੇ ਆਪਾਂ ਪੰਛੀਆਂ ਨੂੰ ਪਾਣੀ ਪਿਆਉਂਦੇ ਹਾਂ, ਆਪਾਂ ਨੂੰ ਪੁੰਨ ਲੱਗਦਾ ਹੈ। ਇਸ ਦੇ ਨਾਲ ਹਰ ਮਨੋਕਾਮਨਾ ਪੂਰੀ ਹੁੰਦੀ ਹੈ। ਸੰਗਤ ਜੀ, ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਦੇਣਾ ਜੀ। ਸਾਧ ਸੰਗਤ ਜੀ, ਕਹਿੰਦੇ ਇੱਕ ਨਗਰ ਦੇ ਵਿੱਚ ਇੱਕ ਪਤੀ ਪਤਨੀ ਰਿਹਾ ਕਰਦੇ ਸੀ। ਘਰੋਂ ਬੜੇ ਜ਼ਿਆਦਾ ਉਹ ਗਰੀਬ ਸਨ। ਕਹਿੰਦੇ ਕਣਕਾਂ ਦਾ ਸੀਜ਼ਨ ਸੀ, ਲੋਕੀ ਆਪਣੇ ਖੇਤਾਂ ਦੇ ਵਿੱਚੋਂ ਕਣਕ ਵੱਢ ਰਹੇ ਸੀ। ਉਹ ਪਤੀ ਪਤਨੀ ਨੇ ਸਵੇਰੇ ਆਪਣੇ ਘਰੋਂ ਚਲੇ ਜਾਣਾ, ਉਥੋਂ ਛਿੱਟੇ ਚੁੱਕ ਕੇ ਸ਼ਾਮ ਨੂੰ ਘਰ ਲਿਆ ਕੇ ਪੱਲੀ ਵਿਛਾ ਕੇ ਉਸੇ ਉੱਤੇ ਜੋ ਜਿਹੜੇ ਛਿੱਟੇ ਸਨ ਲੈ ਕੇ ਆਉਂਦੇ ਸੀ, ਉਹਨਾਂ ਨੂੰ ਕੁੱਟ ਕੇ ਰੱਖ ਦਿਆ ਕਰਨਾ। ਦਾਣੇ ਰੱਖੇ ਹੁੰਦੇ ਸਨ ਤੇ ਉਹਨਾਂ ਦੇ ਘਰ ਇੱਕ ਨਿੰਮ ਦਾ ਰੁੱਖ ਸੀ। ਉਹ ਨਿੰਮ ਦੇ ਰੁੱਖ ਦੇ ਉੱਤੇ ਇੱਕ ਚਿੜਾ ਤੇ ਚਿੜੀ ਰਿਹਾ ਕਰਦੇ ਸੀ। ਉਹਨਾਂ ਆਲਣਾ ਬਣਾਇਆ ਹੋਇਆ ਸੀ। ਉਹਨਾਂ ਉਸ ਜਿਹੜੀ ਪੱਲੀ ਦੇ ਉੱਤੇ ਦਾਣੇ ਸੀ, ਉਹ ਕੁਝ ਦਾਣੇ ਚੁੱਕ ਲਿਆ ਕਰਨੇ ਤੇ ਪਰਮਾਤਮਾ ਅੱਗੇ ਉਹਨਾਂ ਦੇ ਵਾਧੇ ਦੀ ਅਰਦਾਸ ਕਰਿਆ ਕਰਨੀ। ਕਹਿੰਦੇ ਉਹਨਾਂ ਦੇਖਿਆ ਕਰਨਾ ਕਿ ਜਿਹੜਾ ਇਹ ਇੰਨੀ ਮਿਹਨਤ ਕਰਦੇ ਹਨ, ਪਰ ਫਿਰ ਵੀ ਇਹ ਗਰੀਬ ਹਨ। ਉਹਨਾਂ ਕੀ ਕੀਤਾ ਕਿ ਇਹਨਾਂ ਦੇ ਘਰ ਵੀ ਰਿਜ਼ਕ ਤੇ ਬਰਕਤ ਆ ਜਾਵੇ। ਕਹਿੰਦੇ ਕਿ ਉਹਨਾਂ ਦੇਖਿਆ ਕਿ ਨੇੜੇ ਇੱਕ ਗੁਰੂ ਘਰ ਹੈ, ਉੱਥੇ ਲੰਗਰ ਹਰ ਸਮੇਂ ਲੱਗਦਾ ਹੈ। ਉਹਨਾਂ ਦੇ ਦਾਣਿਆਂ ਦੇ ਵਿੱਚੋਂ ਚੁੰਝਾਂ ਭਰ ਕੇ ਉਹ ਜਿਹੜੇ ਦਾਣੇ ਲੈ ਕੇ ਜਾਂਦੇ ਸਨ, ਉਹ ਲੰਗਰ ਦੇ ਵਿੱਚ ਜਿੱਥੇ ਲੰਗਰ ਬਣਦਾ ਸੀ, ਉੱਥੇ ਉਹ ਬੌਲ ਬਣਿਆ ਹੁੰਦਾ ਸੀ, ਉਸ ਦੇ ਵਿੱਚ ਉਹਨਾਂ ਨੇ ਸੁੱਟ ਦਿਆ ਕਰਨੇ। ਕਹਿੰਦੇ ਚਿੜਾ ਚਿੜੀ ਨੇ ਥੋੜ੍ਹੇ ਥੋੜ੍ਹੇ ਦਾਣੇ ਚੁੰਝ 'ਚ ਭਰਿਆ ਕਰਨੇ ਤੇ ਉਸ ਲੰਗਰ ਹਾਲ 'ਚ ਉਹ ਬਰਤਨ ਬਣਿਆ ਸੀ, ਉਹਦੇ ਵਿੱਚ ਪਾਇਆ ਕਰਨੇ। ਕਹਿੰਦੇ ਹੌਲੀ ਹੌਲੀ ਉਹ ਜਿਹੜਾ ਪਤੀ ਪਤਨੀ ਸੀ, ਉਹਨਾਂ ਦੇ ਘਰ ਕਹਿੰਦੇ ਸਪੁੰਨਤਾ ਆਉਣ ਲੱਗੀ। ਅੱਜ ਦਿਨ ਹੋਰ, ਕੱਲ੍ਹ ਹੋਰ, ਪਰਸੋਂ ਹੋਰ, ਇਸ ਤਰ੍ਹਾਂ ਕਹਿੰਦੇ ਕਿ ਉਹਨਾਂ ਦੇ ਘਰ ਬਰਕਤ ਆਉਣ ਲੱਗੀ। ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਹੋਣ ਲੱਗੀ। ਕਹਿੰਦੇ ਜਦੋਂ ਚਾਰ ਛਿੱਲੜ ਉਹਨਾਂ ਦੇ ਜੁੜ ਗਏ ਤਾਂ ਇੱਕ ਕੱਚੀ ਟਾਹਲੀ 'ਚ ਰਹਿੰਦਿਆਂ ਮਿੱਟੀ ਮਿੱਟੀ ਦਾ ਉਹਨਾਂ ਦਾ ਘਰ ਬਣਿਆ ਸੀ ਤੇ ਜਦੋਂ ਮੀਂਹ ਬਾਰਿਸ਼, ਜਦੋਂ ਵੀ ਮੀਂਹ ਜ਼ਿਆਦਾ ਆਉਣਾ ਤੇ ਉਹਨਾਂ ਦੇ ਘਰ ਜਿਹੜਾ ਉਹ ਕਮਰਾ ਸੀ, ਉਹ ਚੋਣ ਲੱਗ ਜਾਂਦਾ ਸੀ। ਉਹਨਾਂ ਨੇ ਕਿਹਾ ਕਿ ਕਮਰਾ ਸਾਡਾ ਜਦੋਂ ਬਾਰਿਸ਼ ਆਉਂਦੀ ਹੈ ਤਾਂ ਇਹ ਇਹ ਚੋਣ ਲੱਗ ਜਾਂਦਾ ਹੈ, ਕਿਉਂ ਨਾ ਅਸੀਂ ਇੱਕ ਨਵਾਂ ਘਰ ਬਣਾ ਲੈਂਦੇ ਹਾਂ। ਉਸੇ ਪਤਨੀ ਨੇ ਕਿਹਾ ਕਿ ਠੀਕ ਹੈ। ਹੁਣ ਘਰ ਬਣਾਉਣਾ ਉਹਨਾਂ ਨੇ ਆਰੰਭ ਕਰ ਦਿੱਤਾ। ਕਹਿੰਦੇ ਜਦੋਂ ਘਰ ਬਣਾਇਆ ਤਾਂ ਉਹ ਜਿਹੜੀ ਕੱਚੀ ਉਹਨਾਂ ਦੀ ਛੰਨ ਸੀ, ਉਹ ਤਾਂ ਢਾਉਣੀ ਸੀ। ਜਿਹੜਾ ਉਹ ਰੁੱਖ ਸੀ, ਉਹ ਵੀ ਉਹਨਾਂ ਦੇ ਘਰ ਦੇ ਵਿੱਚ ਆਉਂਦਾ ਸੀ, ਉਹਨਾਂ ਉਹ ਵੀ ਵੱਢ ਦਿੱਤਾ। ਜਦੋਂ ਉਹ ਵੱਢ ਦਿੱਤਾ ਤੇ ਫਿਰ ਚਿੜਾ ਤੇ ਚਿੜੀ ਜਿਹੜੇ ਉੱਥੇ ਰਹਿੰਦੇ ਸੀ, ਕਹਿੰਦੇ ਉਹਨਾਂ ਦਾ ਬਸੇਰਾ ਉੱਥੇ ਨਹੀਂ ਸੀ ਰਿਹਾ। ਫਿਰ ਉਹ ਉੱਡ ਕੇ ਕਿਸੇ ਹੋਰ ਥਾਂ 'ਤੇ ਚਲੇ ਗਏ। ਕਹਿੰਦੇ ਬੜਾ ਸੋਹਣਾ ਇਹਨਾਂ ਦਾ ਜਿਹੜਾ ਉਹ ਘਰ ਬਣ ਗਿਆ ਸੀ। ਹੁਣ ਆਪਣੀ ਜ਼ਿੰਦਗੀ ਦਾ ਆਨੰਦ ਮਾਣਨ ਲੱਗੇ। ਪਰ ਉਹ ਤਾਂ ਕੋਈ ਦਾਨ ਪੁੰਨ ਨਹੀਂ ਸੀ ਕਰਦੇ। ਚਿੜਾ ਤੇ ਚਿੜੀ ਉਸੇ ਘਰੋਂ ਖਾਂਦੇ ਸਨ ਤੇ ਰੱਬ ਅੱਗੇ ਦੁਆ ਵੀ ਕਰਦੇ ਸਨ, ਰੱਬ ਅੱਗੇ ਅਰਦਾਸ ਕਰਦੇ ਸਨ ਤੇ ਉਹਦੇ ਘਰ ਦਾ ਹਿੱਸਾ ਜਾ ਕੇ ਗੁਰੂ ਘਰ ਦੇ ਬੌਲ ਦੇ ਵਿੱਚ ਪਾਇਆ ਕਰਦੇ ਸੀ, ਜਿਸ ਨਾਲ ਉਹਨਾਂ ਦਾ ਦਸਵੰਧ ਵੀ ਨਿਕਲ ਜਾਂਦਾ ਸੀ। ਕਹਿੰਦੇ ਹੁਣ ਹੌਲੀ ਹੌਲੀ ਜਿਹੜਾ ਕੰਮ ਸੀ, ਘਰ ਦੇ ਹਾਲਾਤ ਬੜੇ ਜ਼ਿਆਦਾ ਮਾੜੇ ਹੋ ਗਏ। ਕਹਿੰਦੇ ਬੜੇ ਜ਼ਿਆਦਾ ਇਹ ਪਰੇਸ਼ਾਨ ਰਹਿਣ ਲੱਗੇ। ਕਹਿੰਦੇ ਕਿ ਪਰਮਾਤਮਾ, ਪਹਿਲਾਂ ਤੂੰ ਸਾਨੂੰ ਔਖ ਦਿੱਤੀ, ਫਿਰ ਸੌਖ ਦਿੱਤੀ। ਕਹਿੰਦੇ ਕਿ ਉੱਥੋਂ ਹੁਣ ਸੌਖ ਤੋਂ ਬੜੇ ਖੁਸ਼ ਹੋ ਗਏ ਸੀ, ਪਰ ਹੁਣ ਫਿਰ ਖੁਸ਼ਹਾਲੀ ਤੋਂ ਬਾਅਦ ਸਾਡੀ ਜ਼ਿੰਦਗੀ ਦੇ ਵਿੱਚ ਦੁੱਖ ਆ ਗਏ ਹਨ, ਫਿਰ ਪਹਿਲਾਂ ਵਰਗੇ ਹਾਲਾਤ ਹੋ ਗਏ ਹਨ, ਕੋਈ ਨਾ ਕੋਈ ਹੱਲ ਕੱਢੋ। ਕਹਿੰਦੇ ਕਿ ਬੜੇ ਜ਼ਿਆਦਾ ਉਹ ਦੁਖੀ ਰਹਿਣ ਲੱਗੇ। ਕਹਿੰਦੇ ਕਿਸੇ ਨੇ ਕਿਹਾ ਕਿ ਆਪਣੇ ਨਗਰ 'ਚ ਉਸ ਪਿੰਡ ਤੋਂ ਬਾਹਰੋਂ-ਬਾਹਰ ਇੱਕ ਸੰਤ ਜੀ ਰਹਿੰਦੇ ਹਨ, ਤੁਸੀਂ ਉਹਨਾਂ ਦੇ ਕੋਲ ਜਾਓ ਤੇ ਉਹਨਾਂ ਨੂੰ ਜਾ ਕੇ ਪੁੱਛ ਲਓ ਤੁਹਾਡੇ ਨਾਲ ਕੀ ਭਾਣਾ ਵਾਪਰ ਗਿਆ ਹੈ। ਕਹਿੰਦੇ ਦੋਨੋਂ ਜਾਣੇ ਉੱਥੇ ਜਾਂਦੇ ਹਨ ਤੇ ਸੰਤ ਜੀ ਨੂੰ ਸਾਰੀ ਗੱਲ ਦੱਸ ਦਿੰਦੇ ਹਨ। ਸੰਤ ਜੀ, ਪਹਿਲਾਂ ਅਸੀਂ ਘਰ ਜਾ ਕੇ ਮੰਗਿਆ ਕਰਦੇ ਸੀ, ਇੱਥੋਂ ਤੱਕ ਕਿ ਸਿੱਟੇ ਚੁੱਕ ਕੇ ਵੀ ਘਰ ਦਾ ਗੁਜ਼ਾਰਾ ਕਰਿਆ ਕਰਦੇ ਸੀ। ਫਿਰ ਪਰਮਾਤਮਾ ਨੇ ਐਸੀ ਬਾਂਹ ਫੜੀ ਕਿ ਲਹਿਰਾਂ ਬਹਿਰਾਂ ਹੋ ਗਈਆਂ। ਜੇ ਕੋਈ ਕੰਮ ਹੱਥ ਪਾਉਣਾ ਤੇ ਉਹਦੇ 'ਚ ਕੋਈ ਨਾ ਕੋਈ ਨੁਕਸਾਨ ਹੋ ਜਾਂਦਾ ਹੈ, ਕੋਈ ਹੱਲ ਦੱਸੋ। ਸੰਤ ਫਕੀਰ ਜੀ ਨੇ ਫਿਰ ਕੁਝ ਸਮੇਂ ਅੱਖਾਂ ਬੰਦ ਕੀਤੀਆਂ। ਅੱਖਾਂ ਬੰਦ ਕਰਨ ਤੋਂ ਬਾਅਦ ਜਦੋਂ ਖੋਲ੍ਹੀਆਂ ਤੇ ਕਿਹਾ, ਉਹ ਭਲੇ ਪੁਰਖਾ, ਫਰਸ਼ ਤੋਂ ਅਰਸ਼ ਤੇ ਤੂੰ ਆਪ ਨਹੀਂ ਸੀ ਬੈਠਾ, ਤੇਰੇ ਘਰ ਇੱਕ ਚਿੜਾ ਤੇ ਚਿੜੀ ਰਹਿੰਦੇ ਸੀ। ਤੂੰ ਜੋ ਜੋ ਵੀ ਲੈ ਕੇ ਆਉਂਦਾ ਸੀ, ਤੂੰ ਪੱਲੀ ਤੇ ਸੁੱਕਣੇ ਪਾਉਂਦਾ ਸੀ, ਉਹ ਆਪ ਖਾਂਦੇ ਸੀ, ਆਪ ਖਾ ਕੇ ਤੇਰੇ ਲਈ ਅਰਦਾਸ ਕਰਦੇ ਸੀ। ਕਹਿੰਦੇ ਕਿ ਜਿੰਨੇ ਸਾਡਾ ਢਿੱਡ ਭਰਿਆ ਹੈ, ਪਰਮਾਤਮਾ ਉਹਦਾ ਢਿੱਡ ਭਰੇ। ਤੇਰੇ ਘਰ ਦਾ ਕੁਝ ਹਿੱਸਾ ਨੇੜੇ ਗੁਰੂ ਘਰ ਦੇ ਲੰਗਰ ਦੇ ਵਿੱਚ ਪਾ ਕੇ ਆਉਂਦੇ ਸੀ, ਸੰਗਤਾਂ ਛਕਣ ਤੇ ਉਹਨਾਂ ਦੇ ਢਿੱਡ ਦੀ ਅਸੀਸ ਤੈਨੂੰ ਲੱਗੇ। ਕਹਿੰਦੇ ਇਸ ਕਰਕੇ ਤੈਨੂੰ ਸਾਰਾ ਕੁਝ ਮਿਲਿਆ ਸੀ, ਪਰ ਜਦੋਂ ਤੂੰ ਘਰ ਬਣਾਇਆ ਤੇ ਉਹਨਾਂ ਦਾ ਬਸੇਰਾ ਹੀ ਤੂੰ ਜਿਹੜਾ ਸੀ ਉਹ ਵੀ ਢਾਹ ਦਿੱਤਾ। ਜਦੋਂ ਬਸੇਰਾ ਢਾਇਆ ਤੇ ਉਹਨਾਂ ਨੇ ਉਸ ਥਾਂ ਤੋਂ ਜਾਣਾ ਹੀ ਸੀ। ਕਹਿੰਦੇ ਜਦੋਂ ਉੱਥੋਂ ਚਲੇ ਗਏ ਤੇ ਕਹਿੰਦੇ ਨਾ ਹੀ ਤੇਰੇ ਘਰੋਂ ਕਿਸੇ ਮੂੰਹ 'ਚ ਗਿਆ, ਜਿਸ ਦੇ ਨਾਲ ਤੈਨੂੰ ਪਹਿਲਾਂ ਅਸੀਸਾਂ ਮਿਲਦੀਆਂ ਸਨ। ਤੇਰੀ ਵਹੀ ਖਾਤੇ 'ਚ ਪੁੰਨ ਇਕੱਠੇ ਹੋਏ ਸਨ, ਤੇਰੇ ਚੰਗੇ ਕਰਮ ਕਰਕੇ ਤੇਰੇ ਭਾਗ ਬਦਲ ਗਏ ਤੇ ਹੁਣ ਤੂੰ ਦਾਨ ਪੁੰਨ ਕਰਨਾ ਛੱਡ ਦਿੱਤਾ, ਜਿਸ ਕਰਕੇ ਮਾੜੇ ਦਿਨਾਂ ਦੀ ਸ਼ੁਰੂਆਤ ਹੋ ਗਈ ਹੈ। ਉਹ ਕਹਿੰਦਾ ਜੀ ਹੁਣ ਫਿਰ ਕੀ ਕਰਾਂ? ਸੰਤ ਫਕੀਰ ਜੀ ਕਹਿੰਦੇ ਕਿ ਇੰਨਾ ਤੇ ਕਰ ਹੀ ਸਕਦਾ ਕਿ ਆਪਣੇ ਕੋਠੇ ਤੇ ਜਿਹੜਾ ਥੋੜ੍ਹਾ ਦਾਣਾ ਰੱਖ ਲਿਆ ਕਰ, ਜਦੋਂ ਪਾਣੀ ਦੀ ਪਿਆਸ ਲੱਗੇ, ਆਪਾਂ ਨੂੰ ਤ੍ਰੇਹ ਲੱਗਦੀ ਹੈ, ਜਦੋਂ ਤਿੱਖੜ ਦੁਪਹਿਰ ਹੁੰਦੀ ਹੈ ਤਾਂ ਸੁਭਾਵਿਕ ਹੀ ਉਦੋਂ ਹਰ ਇੱਕ ਨੂੰ ਤ੍ਰੇਹ ਲੱਗਦੀ ਹੈ। ਐਵੇਂ ਦਾ ਜਦੋਂ ਮੌਸਮ ਹੋਵੇ, ਪਸ਼ੂ ਪੰਛੀਆਂ ਦੇ ਲਈ ਤੂੰ ਵੀ ਬਾਹਰ ਪਾਣੀ ਰੱਖ ਦਿਆ ਕਰ। ਇਸ ਨੇ ਕਿਹਾ ਕਿ ਆਪਣੀ ਛੱਤ ਤੇ, ਬਾਲਕਨੀ, ਬਰਾਂਡੇ, ਵਿਹੜੇ ਦੇ ਵਿੱਚ ਪਾਣੀ ਜ਼ਰੂਰ ਰੱਖੋ। ਪਰ ਕੀ ਤੁਸੀਂ ਜਾਣਦੇ ਹੋ, ਐਵੇਂ ਕਰਨ ਨਾਲ ਬਹੁਤ ਜ਼ਿਆਦਾ ਲਾਭ ਮਿਲਦਾ ਹੈ, ਦੁੱਖ ਦਰਦ ਦੂਰ ਹੋ ਜਾਂਦੇ ਨੇ। ਕਈ ਲੋਕਾਂ ਦਾ ਮੰਨਣਾ ਹੈ ਕਿ ਐਵੇਂ ਕਰਨ ਨਾਲ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਨਿਰੋਗਤਾ ਮਿਲਦੀ ਹੈ। ਜਦੋਂ ਆਪਾਂ ਐਵੇਂ ਕਰਦੇ ਹਾਂ, ਆਪਣੇ ਅੰਦਰ ਦਇਆ ਦੀ ਭਾਵਨਾ ਆਉਂਦੀ ਹੈ, ਜਿਸ ਕਾਰਨ ਫਿਰ ਪਰਮਾਤਮਾ ਆਪਣੇ ਤੇ ਖੁਸ਼ ਹੋ ਕੇ ਆਪਣੀ ਹਰ ਖੁਸ਼ੀ ਪੂਰੀ ਕਰਦੇ ਹਨ, ਹਰ ਚੀਜ਼ ਦੀ ਦਾਤ ਬਖਸ਼ਦੇ ਹਨ।
ਜਿਹੜੇ ਜੀਆਂ ਤੇ ਇੱਕ ਪਰਮਾਤਮਾ ਦੀ ਬਣਾਈ ਖਲਕਤ ਦਾ ਧਿਆਨ ਰੱਖਦਾ ਹੈ, ਪਰਮਾਤਮਾ ਉਹਦਾ ਧਿਆਨ ਜ਼ਰੂਰ ਰੱਖਦਾ ਹੈ। ਸੰਤ ਫਕੀਰ ਕਹਿੰਦੇ ਕਿ ਤੂੰ ਉਹਦਾ ਢਿੱਡ ਭਰਦਾ ਸੀ, ਉਹ ਤੇਰਾ ਢਿੱਡ ਭਰਨ ਲਈ ਪਰਮਾਤਮਾ ਅੱਗੇ ਅਰਦਾਸ ਕਰਦੇ ਸੀ, ਉਹਦੇ ਕਰਕੇ ਤੇਰੇ ਘਰ ਲਹਿਰਾਂ ਬਹਿਰਾਂ ਆਈਆਂ। ਹੁਣ ਕਹਿੰਦੇ ਕਿ ਪਹਿਲਾਂ ਤੂੰ ਕੰਮ ਇਹ ਕਰੀਂ, ਪਾਣੀ ਰੱਖ ਤੇ ਪੰਛੀਆਂ ਨੂੰ ਦਾਣਾ ਜ਼ਰੂਰ ਪਾਇਆ ਕਰ। ਤੇ ਕਹਿੰਦੇ ਕਿ ਇੱਕ ਕੰਮ ਹੋਰ ਕਰਨਾ ਹੈ, ਜਦੋਂ ਤੂੰ ਉਹਨਾਂ ਨੂੰ ਦਾਣਾ ਪਾਉਣਾ ਹੈ, ਆਪਣੀ ਛੱਤ ਨੂੰ ਥੋੜ੍ਹਾ ਸਾਫ਼ ਕਰ ਲੈਣਾ ਹੈ ਤਾਂ ਕਿ ਉਹਨਾਂ ਦੀਆਂ ਜਿਹੜੀਆਂ ਵਿੱਠਾਂ ਉਹਨਾਂ ਨੇ ਕੀਤੀਆਂ ਹੁੰਦੀਆਂ ਹਨ ਉਹਦੇ ਵਿੱਚ ਨਾ ਮੂੰਹ ਪਾਉਣ, ਤਾਂ ਕਿ ਉਹ ਕਦੇ ਬਿਮਾਰ ਨਾ ਹੋਣ। ਇਸ ਕਰਕੇ ਪਹਿਲਾਂ ਸਾ ਥਾਂ ਨੂੰ ਸਾਫ਼ ਸੁਥਰਾ ਕਰਕੇ ਫਿਰ ਉਹਨਾਂ ਨੂੰ ਦਾਣਾ ਪਾਉਣਾ ਹੈ। ਅਤੇ ਜੋ ਵੀ ਤੇਰੇ ਘਰ ਆਵੇ, ਕਾਂ, ਜਨੌਰ, ਕੁੱਤਾ, ਬਿੱਲੀ, ਕੋਈ ਵੀ ਆਵੇ ਤੇ ਉਹਨੂੰ ਇੱਕ ਰੋਟੀ ਦਾ ਟੁੱਕ ਜ਼ਰੂਰ ਪਾ ਦਿਆ ਕਰ। ਤੇਰੀ ਇੱਕ ਰੋਟੀ ਦਾ ਟੁੱਕ ਜਿਹਦਾ ਢਿੱਡ ਭਰੇਗਾ, ਜੋ ਅਸੀਸਾਂ ਨਿਕਲਣਗੀਆਂ ਉਹ ਤੈਨੂੰ ਲੱਗਣਗੀਆਂ ਤੇ ਉਹ ਤੇਰੇ ਘਰ ਬਰਕਤ ਲੈ ਕੇ ਆਉਣਗੀਆਂ। ਇਹਨਾਂ ਕੀ ਕੀਤਾ ਕਿ ਨੇੜੇ ਗੁਰੂ ਘਰ ਦੇ ਆਪਣੇ ਰਸਦ ਦਾ ਕੁਝ ਹਿੱਸਾ ਉੱਥੇ ਜ਼ਰੂਰ ਦੇ ਕੇ ਆਉਣਾ, ਕਿਉਂਕਿ ਉੱਥੇ ਸੰਗਤਾਂ ਲੰਗਰ ਛਕਦੀਆਂ ਨੇ। ਲੰਗਰ ਛਕ ਕੇ ਪਰਮਾਤਮਾ ਅੱਗੇ ਧੰਨ ਧੰਨ ਧਨ ਦੇ ਭੰਡਾਰ ਭਰੇ ਰਹਿਣ ਦੀ ਅਰਦਾਸ ਕਰਦੇ ਨੇ ਤੇ ਉਹਦੇ ਵਿੱਚ ਤੂੰ ਵੀ ਸ਼ਾਮਲ ਹੋ ਜਾਵੇਂਗਾ। ਉਹਨਾਂ ਦੋਵਾਂ ਜੀਆਂ ਨੇ ਅੱਜ ਤੋਂ ਫਿਰ ਇਹ ਕੰਮ ਕਰਨੇ ਆਰੰਭ ਕਰ ਦਿੱਤੇ। ਪਸ਼ੂ ਪੰਛੀਆਂ ਨੂੰ ਦਾਣਾ ਪਾਉਣਾ ਸ਼ੁਰੂ ਕਰ ਦਿੱਤਾ, ਕਿਸੇ ਵੀ ਭੁੱਖੇ ਨੂੰ ਲੰਗਰ ਛਕਾਉਣਾ ਸ਼ੁਰੂ ਕਰ ਦਿੱਤਾ ਤੇ ਉਹਨਾਂ ਦੇ ਘਰ ਦੇ ਵਿੱਚ ਫਿਰ ਤੋਂ ਲਹਿਰਾਂ ਬਹਿਰਾਂ ਹੋ ਗਈਆਂ, ਫਿਰ ਤੋਂ ਬਰਕਤ ਹੋ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।